ਹਾਂਜੀ, ਆਪਾਂ ਹੁਣ ਪਹੁੰਚੇ ਹਾਂ ਬੰਬ ਨਿਊ ਬੰਬੇ ਦੇ ਬਹੁਤ ਹੀ ਪ੍ਰਸਿੱਧ ਮੰਦਿਰ, ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਆ। ਏਸ਼ੀਆ ਦਾ ਸਭ ਤੋਂ ਵੱਡਾ ਮੰਦਿਰ ਸ਼੍ਰੀ ਕ੍ਰਿਸ਼ਨ ਭਗਵਾਨ ਦਾ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸ਼੍ਰੀ ਰਾਧਾ ਮੋਹਨ ਜੀ। ਇਹ ਵੀ ਨਿਊ ਬੰਬੇ ਦੇ ਗਾਗਰਾ 'ਚ ਬਣਿਆ ਹੋਇਆ ਮੰਦਿਰ ਆ। ਸ਼ਰਧਾਲੂ ਪਹੁੰਚਦੇ ਨੇ ਇੱਥੇ ਵੀ ਬਹੁਤ ਵੱਡੀ ਗਿਣਤੀ ਵਿੱਚ। ਤਕਰੀਬਨ ਜ਼ਿਆਦਾ ਹਿੰਦੂ ਵੀਰ ਹੁੰਦੇ ਨੇ। ਸਟਾਲਾਂ ਲੱਗੀਆਂ ਹੋਈਆਂ ਇੱਥੇ ਬਾਹਰ ਖਾਣ ਪੀਣ ਦੀਆਂ, ਪੂਰੀਆਂ, ਛੋਲੇ ਵਗੈਰਾ। ਸੰਗਤ ਬਹੁਤ ਵੱਡੀ ਗਿਣਤੀ 'ਚ ਪਹੁੰਚਦੀ ਹੈ ਇੱਥੇ। ਇਹ ਜੋੜਾ ਘਰ ਆ, ਇੱਥੇ ਸੇਵਾ ਚੱਲਦੀ ਹੈ। ਜੋ ਸ਼ਰਧਾਲੂ ਅੰਦਰ ਆਉਂਦੇ ਨੇ, ਇੱਥੇ ਜੋੜੇ ਜਮ੍ਹਾਂ ਕਰਵਾ ਕੇ ਜਾਂਦੇ ਨੇ, ਕਿਉਂਕਿ ਜਿਵੇਂ ਗੁਰਦੁਆਰਾ ਸਾਹਿਬ 'ਚ ਜੋੜੇ ਪਾ ਕੇ ਅੰਦਰ ਨਹੀਂ ਲਿਆਂਦੇ, ਤਾਂ ਮੰਦਿਰਾਂ ਵਿੱਚ ਵੀ ਜੋੜੇ ਉਤਾਰ ਕੇ ਅੰਦਰ ਜਾਂਦੇ ਨੇ। ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਗੁਰਦੁਆਰੇ ਮੰਦਿਰਾਂ 'ਚ ਹਰਿਆਲੀ ਦਾ ਬਹੁਤ ਖਿਆਲ ਰੱਖਿਆ ਜਾਂਦਾ। ਦੇਖੋ ਕਿੰਨੇ ਵਧੀਆ ਬੂਟੇ ਲਾਏ ਨੇ। ਇਹ ਵੀ ਇੱਕ ਖਿੱਚ ਦਾ ਕੇਂਦਰ ਬਣਦੇ ਆ। ਉਹ ਦੂਸਰੇ ਪਾਸੇ ਪਹਾੜ ਦਿੰਦੇ ਆ ਉੱਚੇ ਉੱਚੇ।
ਬਹੁਤ ਹੀ ਮਨ ਨੂੰ ਮੋਹਣ ਵਾਲਾ ਦ੍ਰਿਸ਼ ਬਣਦਾ ਪਹਾੜਾਂ ਦੇ ਵਿੱਚ ਮੰਦਰ, ਸ਼੍ਰੀ ਕ੍ਰਿਸ਼ਨ ਜੀ ਦਾ ਮੰਦਰ, ਰਾਧਾ ਕ੍ਰਿਸ਼ਨ ਜੀ। ਤੇ ਕ੍ਰਿਸ਼ਨ ਜੀ ਦੇ ਨਾਮ ਦੇ ਅੱਗੇ ਰਾਧਾ ਲੱਗਿਆ ਇਹਨਾਂ ਨੂੰ। ਇਹ ਵੀ ਇੱਕ ਬਾਰਾ ਕਿ ਕ੍ਰਿਸ਼ਨ ਭਗਵਾਨ ਤੋਂ ਪਹਿਲਾਂ ਰਾਧਾ ਜੀ ਨੂੰ ਯਾਦ ਦਾ ਨਾਮ ਲਿਆ ਜਾਊਗਾ, ਉਹਨਾਂ ਨੂੰ ਯਾਦ ਕੀਤਾ ਜਾਊਗਾ। ਅੱਜ ਤੁਹਾਨੂੰ ਅੰਦਰ ਅਸੀਂ ਦਿਖਾਉਂਦੇ ਹਾਂ ਦ੍ਰਿਸ਼, ਕਰਵਾਉਂਦੇ ਹਾਂ ਦਰਸ਼ਨ ਮੰਦਰ ਦੇ ਅੰਦਰ ਚੱਲ ਕੇ। ਏਸ਼ੀਆ ਦਾ ਸਭ ਤੋਂ ਵੱਡਾ ਸ਼੍ਰੀ ਕ੍ਰਿਸ਼ਨ ਮੰਦਰ, ਜਿਸ ਦੇ ਮੁੱਖ ਦਰਵਾਜ਼ੇ ਤੇ ਹਜੇ ਕੰਮ ਚੱਲ ਰਿਹਾ ਹੋਣ ਕਾਰਨ ਸੰਗਤ ਦੇ ਅੰਦਰ ਪ੍ਰਵੇਸ਼ ਤੇ ਮਨਾਹੀ ਹੋਣ ਕਰਕੇ ਇਹਦੇ ਸਾਈਡ ਦੇ ਉੱਤੋਂ ਦੀ ਮੰਦਰ ਦੇ ਅੰਦਰ ਜਾਣ ਵਾਸਤੇ ਰਸਤਾ ਬਣਾਇਆ ਗਿਆ ਹੈ, ਜੋ ਕਿ ਆਰਜੀ ਰਸਤਾ ਹੈ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਮੰਦਰ ਦੇ ਅੰਦਰ ਦਾ ਦ੍ਰਿਸ਼। ਇੱਥੇ ਦੱਸਣਯੋਗ ਇਹ ਵੀ ਹੈ ਕਿ ਇਸ ਸਾਲ ਦੇ ਸ਼ੁਰੂ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਮੰਦਰ ਦਾ ਉਦਘਾਟਨ ਕੀਤਾ ਗਿਆ ਹੈ। ਆਜੋ ਦੇਖੀਏ। ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਕਿਉਂਕਿ ਕਈ ਵਾਰੀ ਦੂਰੋਂ ਆਉਂਦੇ ਨੇ ਜਿਹੜੀ ਸੰਗਤ, ਉਹਨੂੰ ਖਾਣ ਭੁੱਖ ਲੱਗਦੀ ਹੈ ਤਾਂ ਇੱਥੇ ਆਪਦਾ ਪੈਸੇ ਪੇ ਕਰਕੇ ਖਾ ਜਾਣ ਖਾ ਸਕਦੇ ਆ।
Shri Shri Radha Madan Mohan भगवान की, निताई गौर भगवान की, जगत गुरु श्री प्रभुपाद की। Krishna Krishna Bhutale Srimate Bhakti.